ਮਾੜੀ ਮੋਟੀ ਸ਼ਰਮ ਕਰ ਲਈਏ ਆਪਾਂ। ਤੇ ਜਦੋਂ ਆਪਾਂ ਚੰਡੀਗੜ੍ਹ ਤੋਂ ludhiana ਜਾਂਦੇ ਆਂ, ਪਾਣੀ ਬੋਤਲਾਂ 'ਚ ਲੈ ਲੈ ਪੀਂਦੇ ਆਂ ਅਸੀਂ। ਮੈਂ ਪਿੰਡੋਂ ਵਾਪਸ ਆਉਂਗਾ, ਮੈਂ ਇਹਨੂੰ ਸਾਫ਼ ਕਰਕੇ ਵੀ ਜਾਊਂਗਾ। ਚਾਹੀਦੀ ਵੀਡੀਓ ਵੀ ਵੇਖ ਲਿਆ ਕਰੋ, ਮਾੜੀ ਵੀਡੀਓ ਤਾਂ ਆਪਾਂ ਸਾਰਾ ਦਿਨ ਹੀ ਦੇਖਦੇ ਆਂ। ਆਹ ਦੇਖਿਓ ਜੀ ਲਿਫਾਫੇ ਵਿੱਚ, ਇਹਦੇ ਤੋਂ ਤੁਹਾਨੂੰ ਅੰਦਾਜ਼ਾ ਹੋ ਜੇ ਕਿ ਸਾਡਾ ਜਿਹੜਾ ਪੰਜਾਬ ਹੈ, ਪੰਜ ਪਾਣੀਆਂ ਦੀ ਧਰਤੀ ਹੈ, ਤੇ ਇਹਨੂੰ ਅਸੀਂ ਕਿਵੇਂ ਤਬਾਹ ਕਰਨ ਲੱਗੇ ਹਾਂ। ਗੁਰਦੁਆਰਾ ਸਾਹਿਬ ਦਿਖਦਾ ਹੈ ਜੀ, ਆਹ ਦੇਖਿਓ, ਤੁਹਾਨੂੰ ਸਾਰਿਆਂ ਨੂੰ ਵੀਡੀਓ 'ਚ ਦਿਖ ਰਿਹਾ ਹੋਣਾ। ਇੱਥੇ ਹੀ 24 ਘੰਟੇ ਗੁਰਬਾਣੀ ਪੜ੍ਹੀ ਜਾਂਦੀ ਹੈ ਤੇ ਸਾਨੂੰ ਸਿਖਾਇਆ ਜਾਂਦਾ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਮਸਕਾਰ, ਆਦਾਬ। ਅੱਜ ਦੇ Vlog 'ਚ ਤੁਹਾਡਾ ਸਵਾਗਤ ਹੈ। ਤੇ ਜਿਹੜਾ ਅੱਜ ਦਾ Vlog ਹੈ ਜੀ, ਬਹੁਤ ਸਪੈਸ਼ਲ ਹੋਣ ਜਾ ਰਿਹਾ ਹੈ, ਜਿਹੜਾ ਸਾਰੀ ਮਨੁੱਖਤਾ ਦੇ ਨਾਲ ਜੁੜਿਆ ਹੋਇਆ ਹੈ। ਮੈਂ ਅੱਜ ਭਾਣਜੇ ਨੂੰ ਪਿੰਡ ਛੱਡਣ ਜਾ ਰਿਹਾ ਸੀਗਾ ਤੇ ਜਦੋਂ ਆਪਾਂ ਚੰਡੀਗੜ੍ਹ ਤੋਂ ludhiana ਜਾਂਦੇ ਹਾਂ, ਰਸਤੇ ਦੇ ਵਿੱਚ babbumann ਦੇ ਪਿੰਡ ਤੋਂ ਪਹਿਲਾਂ ਇੱਕ ਭਾਖੜਾ nehar ਆਉਂਦੀ ਹੈ ਜੀ। ਉਹ ਆਪਾਂ ਨੂੰ ਸਾਰਿਆਂ ਨੇ ਦੇਖੀ ਹੋਈ ਹੈ ਤੇ ਸਾਰਿਆਂ ਨੂੰ ਪਤਾ ਉੱਥੇ ਬਹੁਤ ਵੱਡੀਆਂ ਵੱਡੀਆਂ ਗਰਿਲਸ ਲੱਗੀਆਂ ਹੋਈਆਂ ਕਿ ਉੱਥੋਂ ਦੇ ਪਾਣੀ ਨੂੰ ਕਿਵੇਂ ਲੋਕ ਦੂਸ਼ਿਤ ਕਰ ਰਹੇ ਨੇ। ਆਪਣੀ ਜਿਹੜੀ ਮਾਨਸਿਕਤਾ ਉਹ ਕਿੰਨੀ ਕੰਗਾਲ ਹੋ ਗਈ ਹੈ। ਅਸੀਂ ਬੇਸ਼ੱਕ ਅੱਜ ਬਹੁਤ ਪੜ੍ਹ ਲਿਖ ਗਏ ਹਾਂ, ਸਾਡੀ ਜਿਹੜੀ ਪੜ੍ਹਾਈ ਹੈ ਉਹ ਬਹੁਤ ਜ਼ਿਆਦਾ ਜਿਹੜੀ ਹੈਗੀ, ਆਪਾਂ ਕਹਿ ਸਕਦੇ ਹਾਂ ਅੱਜ ਦੇ ਯੁੱਗ ਦੇ ਵਿੱਚ ਹਰੇਕ ਬੰਦਾ ਪੜ੍ਹਿਆ ਹੈ। ਬਹੁਤ ਸਾਰੀ ਪੜ੍ਹਾਈ ਦਾ ਪ੍ਰਚਾਰ ਹੈ, ਬਹੁਤ ਸਾਰਾ ਗਿਆਨ ਹੈ ਦੁਨੀਆ ਦੇ ਵਿੱਚ, ਪਰ ਕਈ ਗੱਲਾਂ ਨੂੰ ਲੈ ਕੇ ਅਸੀਂ ਅੱਜ ਵੀ ਓਨੇ ਹੀ ਜਿਹੜੇ ਹੈਗੇ ਆ ਵਹਿਮਾਂ ਭਰਮਾਂ 'ਚ ਪਏ ਹੋਏ ਆ ਤੇ ਉਹ ਬੜੀ ਸਾਡੇ ਵਾਸਤੇ ਇੱਕ ਚਿੰਤਾ ਵਾਲੀ ਗੱਲ ਹੈ। ਕਿਵੇਂ ਸਾਨੂੰ ਬਿਮਾਰੀਆਂ, ਕਿਵੇਂ ਹਸਪਤਾਲਾਂ 'ਚ ਸਾਡੇ ਪਰਿਵਾਰਕ ਮੈਂਬਰਾਂ ਦੇ ਬੁਰੇ ਹਾਲ ਹੁੰਦੇ ਆ, ਕੈਂਸਰ ਹੈ, ਦਮਾ ਹੈ, ਹੋਰ ਕਿੰਨੀਆਂ ਪਾਣੀ ਤੋਂ ਜਿਹੜੀਆਂ ਹੈਗੀ ਹੈਪੇਟਾਈਟਸ ਸੀ ਹੈ, ਜਿਹੜੀਆਂ ਪ੍ਰੋਬਲਮਸ ਆਉਂਦੀਆਂ, ਪਰ ਅਸੀਂ ਅੱਜ ਵੀ ਪਾਣੀ ਨੂੰ ਦੂਸ਼ਿਤ ਕਰਨੋਂ ਹਟਦੇ ਨਹੀਂ। ਤੇ ਮੈਂ ਤੁਹਾਨੂੰ ਕੁਝ ਦ੍ਰਿਸ਼ ਦਿਖਾਉਣੇ ਚਾਹੁੰਦਾ ਤੇ ਤੁਸੀਂ ਇਸ ਵੀਡੀਓ ਦੇ ਨਾਲ ਜੁੜੇ ਰਹੋ। ਇਹ ਹੈ ਜੀ ਭਾਖੜਾ nehar, ਜਿਹਦਾ ਪਾਣੀ ਹੈ ਜੀ ਪਿੱਛੋਂ ਤਾਂ ਬਹੁਤ ਪਵਿੱਤਰ ਆਉਂਦਾ ਹੈ, ਪਰ ਅਸੀਂ ਫਿਰ ਅੱਗੇ ਅੱਗੇ ਜੋ ਇਹਦੀ ਦੁਰਦਸ਼ਾ ਕਰਦੇ ਹਾਂ, ਉਹਦੇ ਤੇ ਦੇਖੋ ਆਪਾਂ ਤਰਸ ਹੀ ਕਰ ਸਕਦੇ ਹਾਂ। ਕਿਸੇ ਸਰਕਾਰ ਦਾ, ਕਿਸੇ ਬਾਬੇ ਦਾ, ਕਿਸੇ ਬੰਦੇ ਦਾ ਕੋਈ ਕਸੂਰ ਨਹੀਂਗਾ, ਕਸੂਰਵਾਰ ਅਸੀਂ ਖੁਦ ਹੈ। ਐਵੇਂ ਸਾਡੀ ਆਦਤ ਹੈ ਹਰੇਕ ਗੱਲ ਸਰਕਾਰ ਤੇ ਮੜ੍ਹਨ ਦੀ। ਮੈਂ ਇਹਨਾਂ ਗੱਲਾਂ ਨਾਲ ਬਿਲਕੁਲ ਸਹਿਮਤ ਨਹੀਂ। ਸਰਕਾਰ ਅਗਰ ਸਾਨੂੰ ਖੂਹ 'ਚ ਧੱਕਾ ਦਿੰਦੀ ਹੈ ਤਾਂ ਅਸੀਂ ਦੇਖਣਾ ਕਿ ਅੱਗੇ ਖੂਹ ਹੈ। ਆਹ ਦੇਖਿਓ ਜੀ, ਆਹ ਦੇਖਿਓ ਜੀ ਲਿਫਾਫੇ ਵਿੱਚ, ਇਹਦੇ ਤੋਂ ਤੁਹਾਨੂੰ ਅੰਦਾਜ਼ਾ ਹੋ ਜੇ ਕਿ ਇੱਥੇ ਕੀ ਗੰਦ ਸਿੱਟਿਆ ਜਾਂਦਾ ਹੈ। ਤੇ ਆਹ ਦੇਖੋ ਜੀ ਇਹਦੀ ਦੁਰਦਸ਼ਾ।
ਆ ਦੇਖਿਓ ਬਈ ਯਾਰ, ਹੁਣ ਕੀ ਕਹੀਏ ਇਹਨੂੰ ਵੀ ਅਸੀਂ ਯਾਰ ਪੜ੍ਹੇ ਲਿਖੇ ਆ, ਕੋਈ ਬੰਦਾ ਆਪਦੇ ਆਪ ਨੂੰ ਪੜ੍ਹਿਆ ਲਿਖਿਆ ਕਹਿ ਦਿੰਦਾ ਹੈ, ਤਾਂ ਫੇਰ ਯਾਰ ਬੜਾ ਮਨ ਉਦਾਸ ਹੋ ਰਿਹਾ ਹੈ ਜੀ ਵੀ ਆਹੀ ਸਾਡੇ ਬੱਚਿਆਂ ਨੇ ਪਾਣੀ ਪੀਣਾ ਹੈ, ਕਿਉਂਕਿ ਇਹਦਾ ਪਾਣੀ ਬਹੁਤ ਚੰਡੀਗੜ੍ਹ ਨੂੰ ਵੀ ਇਹਦਾ ਹੀ ਜਾਂਦਾ ਹੈ। ਤੇ ਅੱਗੇ ਵੀ ਆਹ ਦੇਖੋ ਜੀ, ਨਾਲ ਹੀ ਇਹਨਾਂ ਨੇ ਕਿਸੇ ਨੇ ਅੱਗ ਲਾਤੀ ਹੈ ਜੀ। ਦੱਸੋ, ਇਹ ਹਵਾ ਨੂੰ ਪੋਲਿਊਟਡ ਕਰਨ ਦਾ ਸਾਨੂੰ ਕਿਹਨੇ ਹੱਕ ਦਿੱਤਾ ਹੈ ਜੀ? ਆਹ ਦੇਖ ਸਕਦੇ ਹੋ ਜੀ ਤੁਸੀਂ। ਤੇ ਜ਼ਰੂਰ ਆਪਦੇ ਵਿਚਾਰ ਦਿਓ ਜੀ, ਇਹਨਾਂ ਵਹਿਮਾਂ ਭਰਮਾਂ ਤੋਂ ਨਿਕਲੋ। ਮੇਰੀ ਤਾਂ ਤੁਹਾਡੀ ਸਾਰਿਆਂ ਨੂੰ ਇਹੀ ਦੁਆ ਹੈ ਕਿ ਕੋਈ ਮਾੜੀ ਮੋਟੀ ਸ਼ਰਮ ਕਰ ਲਈਏ ਆਪਾਂ ਤੇ ਸਾਡਾ ਜਿਹੜਾ ਪੰਜਾਬ ਹੈ, ਪੰਜ ਪਾਣੀਆਂ ਦੀ ਧਰਤੀ ਹੈ, ਤੇ ਇਹਨੂੰ ਅਸੀਂ ਕਿਵੇਂ ਤਬਾਹ ਕਰਨ ਲੱਗੇ ਹਾਂ। ਪਾਣੀ ਬੋਤਲਾਂ 'ਚ ਲੈ ਲੈ ਪੀਂਦੇ ਹਾਂ ਅਸੀਂ, ਫੇਰ ਕਹਿੰਦੇ ਹਾਂ ਜੀ। ਤੇ ਚੱਜ ਦੀ ਵੀਡੀਓ ਵੀ ਵੇਖ ਲਿਆ ਕਰੋ, ਮਾੜੀਆਂ ਵੀਡੀਓ ਤਾਂ ਆਪਾਂ ਸਾਰਾ ਦਿਨ ਹੀ ਦੇਖਦੇ ਹਾਂ। ਬਹੁਤ ਲੱਚਰਤਾ ਭਰੀ ਪਈ ਆ ਸਾਡੇ ਸਮਾਜ ਵਿੱਚ। ਤੇ ਆਹ ਗੰਦਗੀ ਨੂੰ ਵੀ ਦੇਖੋ ਤੇ ਲੋਕਾਂ ਨੂੰ ਦਿਖਾਓ ਕਿ ਅਸੀਂ ਕਿਵੇਂ ਪਾਣੀ ਨੂੰ ਤਬਾਹ ਕਰਨ ਲੱਗੇ ਹਾਂ। ਆਹ ਦੇਖੋ ਕਿੰਨਾ ਸਾਫ਼ ਪਾਣੀ ਹੁੰਦਾ ਹੈ। ਇਹਦੇ 'ਚ ਅਸੀਂ ਜੀ ਸਾਨੂੰ ਫਲਾਨੇ ਪੰਡਤ ਨੇ ਕਹਿਤਾ, ਸਾਨੂੰ ਫਲਾਨੇ ਬਾਬੇ ਨੇ ਕਹਿਤਾ। ਉਹਨਾਂ ਦਾ ਕੰਮ ਹੈ ਸਾਨੂੰ ਵਹਿਮਾਂ ਭਰਮਾਂ 'ਚ ਪਾਉਣਾ, ਪਰ ਸਾਨੂੰ ਆਪ ਨੂੰ ਅਕਲ ਹੋਣੀ ਚਾਹੀਦੀ ਹੈ। ਅਸੀਂ ਨਾਲੇ ਦਾ ਦਾਅਵਾ ਕਰਦੇ ਹਾਂ ਕਿ ਅਸੀਂ ਬਹੁਤ ਐਡਵਾਂਸ ਪੜ੍ਹ ਲਿਖ ਗਏ, 21ਵੀਂ ਸਦੀ 'ਚ ਹੈ, ਪਰ ਇੱਥੋਂ ਤਾਂ ਐਂ ਲੱਗਦਾ ਵੀ ਜਿਵੇਂ ਸ਼ਾਇਦ ਅਸੀਂ। ਆਹ ਦੇਖੋ ਵੀਰੋ, ਜਦੋਂ ਆਪਾਂ ਭਾਖੜਾ ਤੋਂ ਜਸਟ ਉਤਰਦੇ ਆਂ ਤੇ ਗੁਰਦੁਆਰਾ ਸਾਹਿਬ ਦਿਖਦਾ ਹੈ ਜੀ। ਆਹ ਦੇਖਿਓ, ਤੁਹਾਨੂੰ ਸਾਰਿਆਂ ਨੂੰ ਵੀਡੀਓ 'ਚ ਦਿਖ ਰਿਹਾ ਹੋਣਾ। ਇੱਥੇ ਹੀ 24 ਘੰਟੇ ਗੁਰਬਾਣੀ ਪੜ੍ਹੀ ਜਾਂਦੀ ਹੈ ਤੇ ਸਾਨੂੰ ਸਿਖਾਇਆ ਜਾਂਦਾ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਤੇ ਆਹ ਚਾਰ ਕਦਮ ਦੀ ਦੂਰੀ ਤੇ ਅਸੀਂ ਉਹਨਾਂ ਦੀ ਜਿਹੜੀ ਗੁਰਬਾਣੀ ਦੀਆਂ ਤੁਕਾਂ ਜਿਹੜੀਆਂ ਮਹਾਨ ਹੈ, ਜਿਨ੍ਹਾਂ ਦੇ ਕਰਕੇ ਅਸੀਂ ਬਹੁਤ ਸੇਧ ਲੈ ਸਕਦੇ ਹਾਂ, ਜਿਨ੍ਹਾਂ ਦਾ ਜਿਹੜਾ ਕਹਿ ਲਓ ਵੀ ਜਿਹਦੇ ਬਿਨਾਂ, ਜਿਹਨੂੰ ਅਗਰ ਪੰਜਾਬ ਚੋਂ ਕੱਢ ਦਈਏ ਗੁਰਬਾਣੀ ਨੂੰ ਜਾਂ ਦੁਨੀਆ ਤੋਂ ਕੱਢ ਦਈਏ ਤਾਂ ਇਹ ਦੁਨੀਆ ਖਾਲੀ ਮਹਿਸੂਸ ਹੁੰਦੀ ਹੈ। ਉੱਥੇ ਜਾ ਕੇ ਅਸੀਂ ਉਹਨਾਂ ਦੀ ਜਿਹੜੀ ਹੈਗੀ ਆ ਬੇਅਦਬੀ ਕਰਦੇ ਹਾਂ, ਇੱਦਾਂ ਪਾਣੀ ਨੂੰ ਪੋਲਿਊਟਡ ਕਰਕੇ। ਤੇ ਮੈਨੂੰ ਉਮੀਦ ਹੈ ਕਿ ਮੈਂ ਜਿਹੜਾ ਅੱਜ ਵੀਡੀਓ ਬਣਾਇਆ, ਮੇਰੀ ਜ਼ਿੰਦਗੀ ਦਾ ਜਿਹੜਾ ਮੈਂ ਇਹਨੂੰ ਸਭ ਤੋਂ ਚੰਗਾ ਵੀਡੀਓ ਮੰਨਦਾ ਤੇ ਮੈਂ ਕੁਛ ਦਿਖਾ ਸਕਿਆ। ਬੇਸ਼ੱਕ ਮੈਂ ਹਮੇਸ਼ਾ ਕਹਿੰਦਾ, ਦੇਖਣਾ ਨਾ ਦੇਖਣਾ ਇਹ ਆਵਾਮ ਦੀ ਜਿਹੜੀ ਹੈਗੀ ਆ ਆਪਣੀ ਨਿੱਜੀ ਇੱਛਾ ਹੈ, ਪਰ ਮੇਰਾ ਧਰਮ ਹੈ ਕਿ ਮੈਂ ਜੋ ਵੀ ਮੈਨੂੰ ਚੀਜ਼ ਲੱਗਦਾ ਕਿ ਸਮਾਜ ਵਿੱਚ ਠੀਕ ਨਹੀਂ ਹੈ, ਉਹ ਦਿਖਾਉਣਾ ਮੇਰਾ ਧਰਮ ਹੈ। ਤਾਂ ਮੈਨੂੰ ਬੜੀ ਅੱਜ ਸੰਤੁਸ਼ਟੀ ਹੈ ਤੇ ਮੈਂ ਖੁਸ਼ ਹਾਂ।
ਤੇ ਤੁਸੀਂ ਦੇਖਦੇ ਰਹੋ, ਜੁੜੇ ਰਹੋ ਮੇਰੇ ਨਾਲ। ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਇਦਾਂ ਦਾ ਕੋਈ ਕੰਟੈਂਟ ਦੇਖਣਾ ਚਾਹੁੰਦੇ ਹੋ ਤਾਂ ਮੇਰਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਹਰਪ੍ਰੀਤ ਗੋਲੂ ਕਾ ਵਲੌਗਸ। ਇਸ ਨਹਿਰ ਦੇ ਜਿੰਨੇ ਵੀ ਆਸ-ਪਾਸ ਗੰਦਗੀ ਪਈ ਹੈ, ਉਹ ਮੇਰਾ ਇਰਾਦਾ ਜਿੱਦਣ ਮੈਂ ਪਿੰਡੋਂ ਵਾਪਸ ਆਉਂਗਾ, ਮੈਂ ਇਹਨੂੰ ਸਾਫ਼ ਕਰਕੇ ਵੀ ਜਾਊਂਗਾ ਤੇ ਆਪਾਂ ਉੱਧਰ ਵੀ ਵੀਡੀਓ ਤੇ ਜੁੜਾਂਗੇ ਤੇ ਕੋਈ ਸ਼ਾਇਦ ਕਿਸੇ ਨੂੰ ਸ਼ਰਮ ਆ ਜੇ। ਆਹ ਦੇਖੋ ਜੀ, ਨੀਲੋ ਨਹਿਰ ਦੇ ਨਾਲ ਨਾਲ, ਇਹ ਨੀਲੋ ਨਹਿਰ ਹੈ ਜੀ, ਉਹ ਭਾਖੜਾ ਨਹਿਰ ਦੀ ਮੈਂ ਗੱਲ ਕਰ ਰਿਹਾ ਸੀ, ਕਿਉਂਕਿ ਸਾਰੀਆਂ ਨਹਿਰਾਂ ਦੇ ਹੀ ਇਹੀ ਹਾਲਾਤ ਨੇ, ਕੋਈ ਵੱਖਰੇ ਨਹੀਂਗੇ। ਤੇ ਆਹ ਦੇਖੋ ਜੀ, ਇਹਦੇ ਆਲੇ ਦੁਆਲੇ ਕਿੰਨੀ ਗੰਦਗੀ ਹੈ। ਤੇ ਕੋਈ ਯਾਰ ਇੱਥੇ ਬਾਹਰਲਾ ਬੰਦਾ ਆ ਜੇ ਤਾਂ ਕੀ ਕਹੂਗਾ? ਇਹੀ ਕਹੂਗਾ ਵੀ ਬਹੁਤ ਸਿਆਣੇ ਲੋਕ ਰਹਿੰਦੇ ਆ ਜੀ। ਜੇਕਰ ਪੰਜਾਬ 'ਚ ਇਹ ਹਾਲਾਤ ਨੇ, ਜਿੱਥੇ ਗੁਰੂਆਂ ਦੇ ਫਲਸਫੇ ਹੈ, ਪਾਣੀ ਨੂੰ ਲੈ ਕੇ ਬਹੁਤ ਸਟ੍ਰਿਕਟ ਕਹੇ ਵੇ ਹੈ, ਉੱਥੇ ਬਾਹਰ ਕੀ ਹਾਲਾਤ ਹੋਣਗੇ ਬਈ ਬਾਹਰਲੀਆਂ ਸਟੇਟਾਂ 'ਚ? ਆਹ ਦੇਖੋ ਜੀ ਲਿਫਾਫੇ, ਆਹ ਦੇਖੋ ਜੀ ਵਾਈਟ ਵਾਈਟ ਕਲਰ ਦੇ, ਇਹ ਨੀਲੋ ਨਹਿਰ ਦੇ ਵਿੱਚ ਲਿਫਾਫੇ ਤਰ ਕੇ ਆਉਂਦੇ ਪਏ ਹੈ ਤੇ ਵਿੱਚ ਬਹੁਤ ਸਾਰੀਆਂ ਮਾਲਾਵਾਂ ਵੀ ਹੈ, ਮਾਲਾ ਜਿਹੜੇ ਹਾਰ ਕਹਿ ਦਿੰਦੇ ਆਪਾਂ ਫੁੱਲਾਂ ਦੇ। ਕੀ ਕੰਮ ਹੈ ਜੀ ਇਹਨਾਂ ਦਾ ਇੱਥੇ ਪਾਣੀ 'ਚ? ਇਹ ਇੱਕ ਸਵਾਲ ਹੈ ਤੇ ਸਮਝਣ ਵਾਲੀ ਗੱਲ ਹੈ ਤੇ ਜ਼ਰੂਰ ਸਮਝੀਏ ਆਪਾਂ, ਜ਼ਰੂਰ ਸਮਝੀਏ। ਜੇ ਆਪਾਂ ਆਪਦੇ ਮਾਂ-ਬਾਪ ਨੂੰ ਤੇ ਬੱਚਿਆਂ ਨੂੰ ਪਿਆਰ ਕਰਦੇ ਹਾਂ ਤੇ ਗੁਰੂ ਨਾਨਕ ਦੇਵ ਜੀ ਦੇ ਫਲਸਫੇ ਨੂੰ ਮੰਨਦੇ ਹਾਂ ਤਾਂ ਫਿਰ ਜ਼ਰੂਰ ਸਮਝ ਲਈਏ, ਨਹੀਂ ਤਾਂ ਆਪਾਂ ਨੂੰ ਮਾਫ ਨਹੀਂ ਕਰਨਾ ਆਉਣ ਵਾਲੀਆਂ ਪੀੜ੍ਹੀਆਂ ਨੇ। ਦੇਖ ਲਓ, ਜਮਾਂ ਕੰਡਿਆਂ ਦੇ ਉੱਤੇ ਪਏ ਹੈ।